ਉਹ ਕੀ ਨੇ, ਵਿੱਡ ਵਾਲੀਆਂ ਪੱਤੀਆਂ ਨੇ?
ਇਹ ਜਿਹੜਾ ਟਰਾਲੀਆਂ ਦੇ ਉੱਪਰ ਤੂੜੀ ਵਾਲੇ ਜਾਲ ਵਾਲੀਆਂ, ਵਿੱਡ ਵਾਲੀਆਂ ਪੱਤੀਆਂ ਹੁੰਦੀਆਂ ਨੇ, ਇਹ ਉਹ ਆ, ਸਾਰਾ ਤੋੜ ਮਰੋੜ ਕੇ ਉਹ ਇੱਥੇ ਦੱਬੀਆਂ ਗਈਆਂ।
ਜਿਹੜਾ ਕੱਢਿਆ ਜਾ ਰਿਹਾ, ਇਹ ਸਾਰੀਆਂ ਪੱਤੀਆਂ ਉਹੀ?
ਇਹ ਸਾਰੀਆਂ ਵਿੱਡ ਵਾਲੀਆਂ ਨੇ, ਜਿਹੜੇ ਉੱਪਰ ਵਿੱਡ ਲੱਗੇ, ਜਿਹਦੇ ਤਰਪਾਲਾਂ ਪਾ ਕੇ ਘਰ ਬਣਾਏ ਹੋਏ ਸੀ ਟਰਾਲੀਆਂ। ਇਹ ਵਿੱਡ ਦੀਆਂ ਪੱਤੀਆਂ ਟਰਾਲੀਆਂ ਵਾਲੀਆਂ ਨੇ। ਆਹ ਦੇਖੋ ਤੁਸੀਂ, ਇਸ ਤਰੀਕੇ ਦਾ ਨਟ ਲੱਗੇ ਹੋਏ ਆ। ਇਹ ਜਾਲੀਆਂ ਤੋੜੀਆਂ ਹੋਈਆਂ ਤੂੜੀ ਵਾਲੇ ਜਾਲ ਦੀਆਂ ਨੇ, ਆਹ ਸਾਰੇ ਲੱਗੇ ਹੋਏ ਨੇ। ਇੱਥੋਂ ਹੋਰ ਬੜਾ ਕੁਝ ਨਿਕਲਣਾ ਹੈ, ਏਸੀ ਵੀ ਨਿਕਲ ਸਕਦੇ ਆ, ਫਰਿੱਜ ਵੀ ਨਿਕਲ ਸਕਦਾ ਹੈ, ਟਰਾਲੀਆਂ ਦੇ ਡਾਲੇ, ਲੋਹਾ, ਗੈਸ ਸਿਲੰਡਰ, ਚੁੱਲ੍ਹੇ ਐਰਾ ਵਗੈਰਾ ਬਹੁਤ ਮਨ ਕਰੇ ਹੋ ਸਕਦਾ ਸਾਡਾ ਤਾਂ ਆਟਾ ਵੀ ਇੱਥੇ ਦੱਬਤਾ ਹੋਵੇ। ਜੇ ਇਹ ਜ਼ਿੰਮੇਵਾਰ ਬੰਦਾ ਹੈ, 3 ਮਹੀਨਿਆਂ ਦੀ ਛੁੱਟੀ ਦੀ ਕੀ ਲੋੜ ਹੈ? ਇਹਦੇ ਵਰਕਸ਼ਾਪ ਦੇ ਵਿੱਚੋਂ ਸਮਾਨ ਬਰਾਮਦ ਹੋਇਆ, ਇਹ ਚੋਰ ਸਾਬਤ ਹੋਇਆ ਤੇ ਪਰਚਾ ਦਰਜ ਹੋਇਆ, ਇਹ ਭਗੌੜਾ ਹੈ। ਇਹਦੀਆਂ ਤਾਰਾਂ ਇੱਥੋਂ ਦੇ ਰਾਜ ਕਰਨ ਵਾਲੇ ਭਗਵੰਤ ਮਾਨ ਮੁੱਖ ਮੰਤਰੀ ਵਰਗਿਆਂ ਨਾਲ ਇਹ ਛੋਟੀਆਂ ਟਿੱਡੀਆਂ ਪਪਲੀਆਂ ਪਾਲੀਆਂ ਹੋਈਆਂ ਨੇ ਉਹਨਾਂ ਦੀਆਂ। ਇੱਥੋਂ ਦਾ ਦੇਵਮਾਨ ਇਹਦੇ ਵਿੱਚ ਇਨਵੋਲਵ ਹੈ, ਇੱਥੋਂ ਦਾ EO ਇਨਵੋਲਵ ਹੈ। ਇੱਕ ਲੋਕਾਂ ਦੀ ਕਿਰਤ ਦਾ ਸਮਾਨ ਲੁੱਟਣਾ, ਲੁੱਟ ਕੇ ਉਹਨੂੰ ਦੱਬ ਦੇਣਾ, ਕੁਝ ਵੇਚ ਦੇਣਾ, ਇਹ ਕਿੱਥੋਂ ਦਾ ਨਿਆਂ ਹੈ? ਸਾਨੂੰ ਤਾਂ ਇਹ ਵੀ ਸ਼ੱਕ ਆ ਵੀ ਹੋ ਸਕਦਾ ਤੇ ਘਰੇ ਵੀ ਬਹੁਤ ਕੁਝ ਪਿਆ ਹੋਵੇ, ਉੱਥੇ ਵੀ ਦੱਬ ਲਿਆ ਹੋਵੇ। ਇਹੋ ਜਿਹੇ ਚੋਰਾਂ ਦਾ ਕੀ ਭਰੋਸਾ ਹੈ? ਆਹ ਬਦਲਾਅ ਹੈ। ਬਦਲਾਅ ਦੀ ਨੀਤੀ ਇਹ ਹੈ ਕਿ ਲੋਕਾਂ ਦਾ ਸਮਾਨ ਚੋਰੀ ਕਰੋ, ਬਾਰਡਰਾਂ ਤੋਂ ਡਾਂਗਾਂ ਦੇ ਨਾਲ ਮੋਰਚਾ ਉਠਾਓ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਨਾਭਾ 'ਚ ਮੌਜੂਦ ਆ। ਨਾਭਾ 'ਚ ਤੁਸੀਂ ਪਹਿਲਾਂ ਵੀ ਖਬਰ ਦੇਖੀ ਸੀ ਕਿ ਕਿਸਾਨਾਂ ਨੇ ਨਗਰ ਕੌਂਸਲ ਦੇ EO ਦੀ ਕੋਠੀ ਦਾ ਘਿਰਾਓ ਕੀਤਾ ਸੀ ਕੱਲ ਸਵੇਰੇ ਕਿ ਇਸ ਦੇ ਵਿੱਚ ਸਾਡੀਆਂ ਟਰਾਲੀਆਂ ਦਾ ਸਮਾਨ ਆ, ਉਹ ਦੱਬਿਆ ਪਿਆ ਨੀਚੇ, ਇੱਥੇ ਤੱਕ ਕਿਸਾਨ ਕਹਿ ਰਹੇ ਸੀ। ਅੱਜ ਹੁਣ JCB ਆਈ ਆ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ 'ਚ, EO ਦੀ ਮੌਜੂਦਗੀ 'ਚ, EO ਦੀ ਕੋਠੀ ਦੇ ਅੰਦਰ JCB ਪਟਾਈ ਕਰ ਰਹੀ ਆ ਅਤੇ ਕਿਸਾਨ ਇੱਥੇ ਪਹੁੰਚੇ ਹੋਏ ਨੇ ਕਿ ਅਸੀਂ ਤਲਾਸ਼ੀ ਕਰਵਾਉਣੀ ਆ। ਉਹ ਤਲਾਸ਼ੀ ਸ਼ੁਰੂ ਹੋ ਚੁੱਕੀ ਆ। ਮਨਜੀਤ ਸਿੰਘ ਨਿਆਲ ਸੂਬੇ ਦੇ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ, ਸਾਡੇ ਨਾਲ ਮੌਜੂਦ ਨੇ। ਨਿਆਲ ਸਾਹਿਬ, JCB ਪਹੁੰਚ ਗਈ ਜੀ ਫਿਰ ਇੱਥੇ? ਨਿਆਲ ਸਾਹਿਬ।
ਹਾਂਜੀ, ਮਨਜੀਤ ਸਿੰਘ ਨਿਆਲ, ਸੂਬਾ ਆਗੂ BKU ਏਕਤਾ ਆਜ਼ਾਦ। ਜਿਹੜਾ 19 ਮਾਰਚ ਨੂੰ ਸਰਕਾਰ ਦੇ ਜ਼ਬਰ ਦੇ ਨਾਲ ਜੋ ਮੋਰਚਾ ਸ਼ੰਭੂ ਤੇ ਖਨੌਰੀ ਤੋਂ ਉਠਾਏ ਗਏ ਸੀਗੇ, ਤੇ ਉਸ ਦੇ ਵਿੱਚੋਂ ਜਿੰਨਾ ਸਾਡੇ ਲੋਕਾਂ ਦਾ, ਕਿਰਤੀ ਲੋਕਾਂ ਦਾ ਸਮਾਨ, ਟਰਾਲੀਆਂ ਜਾਂ ਉਹਦੇ ਵਿੱਚ ਵਰਤੋਂ ਵਾਲਾ ਸਮਾਨ, ਸਿਲੰਡਰ, ਫਰਿੱਜ, ਏਸੀ ਐਰਾ ਵਗੈਰਾ, ਚਾਹ ਪੱਤੀ, ਮਿੱਠਾ, ਕੱਪੜੇ ਲੀੜੇ, ਜਿੰਨਾ ਵੀ ਹੈਗਾ ਸੀ, ਉਹ ਉੱਥੋਂ ਵੱਖ-ਵੱਖ ਉਜਾੜਾਂ ਦੇ ਵਿੱਚ ਖਿੱਚਿਆ ਗਿਆ ਤੇ ਕੁਝ ਸਮਾਨ ਜਿਹੜਾ ਉੱਥੋਂ ਗਾਇਬ ਹੋ ਗਿਆ, ਨਹੀਂ ਅੱਜ ਤੱਕ ਮਿਲਿਆ। ਉਹ ਇੱਥੋਂ ਦੇ ਨਗਰ ਕੌਂਸਲ ਦੇ ਵਿੱਚੋਂ ਟਰੈਕਟਰ ਭੇਜੇ ਗਏ। ਮੌਕੇ ਦੀ ਪ੍ਰਧਾਨ ਸੀਗੀ ਸੁਜਾਤਾ ਚਾਵਲਾ, ਪੰਕਜ ਪੱਪੂ ਦੇ ਘਰ ਵਾਲੀ ਸੀਗੀ। ਇੱਥੋਂ ਪ੍ਰਸ਼ਾਸਨ ਨੇ ਕਹਿ ਕੇ EO ਇੱਥੋਂ ਦਾ ਡਿਊਟੀਆਂ ਲੱਗੀਆਂ, ਉਹ EO ਸਾਹਿਬ ਨੇ ਵੀ ਦੱਸਿਆ ਕਿ ਸਾਨੂੰ ਬੁਲਾਇਆ ਗਿਆ, ਮੋਰਚੇ ਨੂੰ ਵੀ ਉਖੇੜਨਾ ਤੁਹਾਡੀਆਂ ਜ਼ਿੰਮੇਵਾਰੀਆਂ ਨੇ। ਤਾਂ ਇੱਥੋਂ ਟਰੈਕਟਰ ਗਏ ਤੇ ਉੱਥੋਂ ਟਰਾਲੀਆਂ ਭਰੀਆਂ ਹੋਈਆਂ ਸਮਾਨ ਦੀਆਂ ਚੋਰੀ ਹੋ ਕੇ ਨਾਭੇ ਦੇ ਵਿੱਚ ਆਈਆਂ। ਜਦੋਂ ਨਾਭੇ ਦੇ ਵਿੱਚ ਆਈਆਂ ਨੇ, ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਉੱਥੋਂ ਸਮਾਨ ਨਾ ਮਿਲਿਆ, ਜਿੰਨੀਆਂ ਟਰਾਲੀਆਂ ਗਾਇਬ ਸੀਗੀਆਂ, ਅਸੀਂ ਆਪਣੀ ਜਥੇਬੰਦੀ ਦੀ ਇਨਵੈਸਟੀਗੇਸ਼ਨ ਟੀਮ ਬਣਾ ਕੇ ਅਸੀਂ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨੇੜੇ ਵਾਲਿਆਂ 'ਚ ਤਾਇਨਾਤ ਕੀਤੀ ਕਿ ਯਾਰ ਆਪਾਂ ਜੋ ਗੌਰ ਕਰੀਏ ਕਿ ਸਾਡੇ ਕਿਰਤੀ ਲੋਕਾਂ ਦੀਆਂ ਮਿਹਨਤ ਨਾਲ ਬਣਾਇਆ ਹੋਇਆ ਸਮਾਨ ਜਿਹੜਾ ਚੋਰੀ ਹੋਇਆ, ਉਹ ਤਾਂ ਬਰਾਮਦ ਹੋਵੇ।
ਚਲ ਜਦੋਂ ਅਸੀਂ ਇਹ ਚੱਲੀ ਗਿਆ ਕੰਮ, ਤਾਂ ਹੌਲੀ ਹੌਲੀ ਸਾਨੂੰ ਇਹ ਸੁਰਾਖ ਪੰਕਜ ਪੱਪੂ ਦੀ ਇੱਕ ਵਰਕਸ਼ਾਪ ਦੇ ਵਿੱਚੋਂ ਮਿਲਿਆ, ਸਾਨੂੰ ਉਹਦੀ ਪੱਕੀ ਇਨਫੋਰਮੇਸ਼ਨ ਮਿਲੀ। ਤਾਂ ਉੱਥੋਂ ਸਾਨੂੰ ਟਰਾਲੀਆਂ ਦੇ ਜਿਹੜੇ ਬਕਸੇ ਸੀਗੇ ਉੱਪਰਲੇ ਵੱਢ ਕੇ ਵੇਚੇ ਜਾ ਚੁੱਕੇ ਸੀਗੇ, ਉਹਨਾਂ ਦੇ ਟਾਇਰ, ਹਿੱਸੇ, ਡਈਆਂ, ਲਿਫਟ ਪੰਪ, ਲਿਫਟ ਵਾਲੇ ਪਾਈਪ, ਡਾਲੇ ਐਰਾ ਵਗੈਰਾ ਸਾਨੂੰ ਉੱਥੋਂ 2-3 ਟਰਾਲੀਆਂ ਦਾ ਪ੍ਰਾਪਤ ਹੋਇਆ, ਜਿਸ ਤੋਂ ਸਾਡਾ ਸ਼ੱਕ ਦਾ ਘੇਰਾ ਵੱਧਦਾ ਗਿਆ ਇਸ ਪਾਸੇ ਵੀ ਨਾਭੇ ਦੇ ਵਿੱਚ ਹੋਰ ਵੱਡੀ ਤਾਦਾਦ ਦੇ ਵਿੱਚ ਸਮਾਨ ਬਰਾਮਦ ਹੋਣਾ। ਤੇ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਜਦੋਂ ਉਹ ਬਰਾਮਦ ਕਰਾ ਲਿਆ ਤੇ ਇੱਕ ਟਰਾਲੀ ਕੱਢ ਕੇ ਲਾਵਾਰਸ ਛੱਡੀ ਗਈ ਖੇਤਾਂ ਦੇ ਵਿੱਚ, ਉਹ ਵੀ ਬਰਾਮਦ ਹੋ ਗਈ। ਤੇ ਉਸ ਤੋਂ ਬਾਅਦ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਕਿ ਅਸੀਂ ਆਪਦੀ ਇਨਵੈਸਟੀਗੇਸ਼ਨ ਦੇ ਵਿੱਚ ਫੇਰ ਲੱਗੇ ਰਹੇ। ਤਾਂ ਅੱਜ ਤੁਸੀਂ ਦੇਖ ਰਹੇ ਹੋ ਕਿ ਦੂਜੇ ਦਿਨ ਦੇ ਵਿੱਚ ਮੋਰਚਾ ਹੈ, ਤਾਂ ਕੁਝ ਸਮਾਨ ਟਰਾਲੀਆਂ ਦਾ ਇੱਥੇ ਦੱਬਿਆ ਗਿਆ ਟੋਆ ਪੱਟ ਕੇ। ਸਰਕਾਰੀ ਅਦਾਰਾ ਹੈ, ਪੰਕਜ ਪੱਪੂ ਇੱਕ ਪ੍ਰਾਈਵੇਟ ਪ੍ਰਧਾਨ ਹੈ, ਉਹ ਉਹਦੇ ਘਰ ਵਾਲੀ ਪ੍ਰਧਾਨ ਹੈ, ਬਲਕਿ ਉਹ ਪ੍ਰਧਾਨ ਵੀ ਨਹੀਂ, MC ਵੀ ਨਹੀਂ ਹੈਗਾ ਮੌਕੇ ਦਾ। ਸਰਕਾਰੀ ਅਦਾਰੇ ਦੇ ਵਿੱਚੋਂ ਟਰਾਲੀਆਂ ਦਾ ਸਮਾਨ ਜਿਹੜਾ ਬਚ ਗਿਆ ਸੀ, ਜਦੋਂ ਉਧਰੋਂ ਪਰਚਾ ਦਰਜ ਹੋ ਗਿਆ, ਉਹ ਬਰਾਮਦ ਹੋ ਗਿਆ, ਤਾਂ ਉਹ ਲਿਆ ਕੇ ਇੱਥੇ ਦੱਬਿਆ ਗਿਆ। ਅੱਜ ਦੇਖੋ, JCB ਚੱਲ ਰਹੀ ਹੈ, ਲੋਹਾ ਲੱਪਾ ਟਰਾਲੀਆਂ ਦਾ ਨਿਕਲਣਾ ਸ਼ੁਰੂ ਹੋ ਗਿਆ।
ਨਹੀਂ, ਹੁਣ ਕੁਝ ਮਿਲਿਆ? ਕੁਝ ਮਿਲਿਆ ਇੱਥੇ?
ਹੋਰ ਡੂੰਘਾ ਕਿੰਨਾ ਹੈ, ਕਿੱਥੇ ਤੱਕ ਪੱਟਦਾ, ਇਹ 'ਚ ਕਿੰਨਾ ਸਮਾਨ ਪਿਆ, ਉਹ ਸਾਡਾ ਸ਼ੱਕ ਦਾ ਦਾਇਰਾ ਸੀਗਾ ਵੀ ਉਰੇ ਸਮਾਨ।
ਯਾਰ ਸਾਹਿਬ, ਕੀ ਨਿਕਲਣਾ ਸ਼ੁਰੂ ਕੀ ਹੋਇਆ ਜਦੋਂ ਹੁਣ JCB ਨੇ ਸ਼ੁਰੂਆਤ ਕੀਤੀ, ਕੀ ਨਿਕਲਿਆ ਸਭ ਤੋਂ ਪਹਿਲਾਂ?
ਦੇਖੋ, ਇਹ ਟਰਾਲੀਆਂ ਦੇ ਐਂਗਲ ਜਿਹੜੇ ਸਾਡੀਆਂ ਟਰਾਲੀਆਂ ਦੇ ਉੱਪਰ ਬਿੱਡ ਲੱਗੇ ਹੋਏ ਸੀਗੇ, ਜਾਲੀਆਂ ਲੱਗੀਆਂ, ਤਰਪਾਲਾਂ ਪਾਈਆਂ ਹੋਈਆਂ ਸੀ, ਉਹ ਟਰਾਲੀਆਂ ਦੇ ਜਾਲ ਵਾਲੀਆਂ ਪੱਤੀਆਂ ਵੱਡੇ ਪੱਧਰ ਤੇ ਐਂਗਲ ਨਿਕਲਣੇ ਸ਼ੁਰੂ ਹੋ ਗਏ। ਹਲੇ ਹੋਰ ਬਹੁਤ ਕੁਝ ਨਿਕਲਣਾ, ਹਾਲੇ ਤਾਂ JCB ਨੂੰ ਚੱਲਦੀ ਨੂੰ 2-4 ਮਿੰਟ ਹੋਏ ਆ।
ਆਪਾਂ ਦੇਖਦੇ ਵੀ ਆ, ਤਸਵੀਰਾਂ ਵੀ ਤੁਹਾਨੂੰ JCB ਦੀਆਂ ਦਿਖਾਵਾਂਗੇ ਕਿ ਸਿੱਧੀ JCB ਚੱਲ ਰਹੀ ਆ ਅਤੇ ਪੱਤੀਆਂ ਕਿ ਦੇਖੋ ਜਿਹੜੀਆਂ ਬਿੱਡ ਦੀਆਂ ਪੱਤੀਆਂ ਨੇ ਉਹ ਵੀ ਦਿਖਾਈ ਦੇ ਰਹੀਆਂ ਨੇ ਕਿ JCB ਤੋਂ ਉਹ ਕੀ ਨੇ, ਬਿੱਡ ਵਾਲੀਆਂ ਪੱਤੀਆਂ ਨੇ?
ਦੇਖ ਸਕਦੇ ਕਿੰਨਾ ਲੋਹਾ ਇਹ ਜਿਹੜਾ ਟਰਾਲੀਆਂ ਦੇ ਉੱਪਰ ਤੂੜੀ ਵਾਲੇ ਜਾਲ ਵਾਲੀਆਂ ਬਿੱਡ ਵਾਲੀਆਂ ਪੱਤੀਆਂ ਹੁੰਦੀਆਂ ਨੇ, ਇਹ ਉਹ ਆ, ਸਾਰਾ ਤੋੜ ਮਰੋੜ ਕੇ ਉਹ ਇੱਥੇ ਦੱਬੀਆਂ ਗਈਆਂ।
ਆਹ ਜਿਹੜਾ ਕੱਢਿਆ ਜਾ ਰਿਹਾ, ਇਹ ਸਾਰੀਆਂ ਪੱਤੀਆਂ ਉਹੀ ਨੇ?
ਇਹ ਸਾਰੀਆਂ ਬਿੱਡ ਵਾਲੀਆਂ ਨੇ, ਜਿਹੜੇ ਉੱਪਰ ਬਿੱਡ ਲੱਗੇ ਜਿਹਤੇ ਤਰਪਾਲਾਂ ਪਾ ਕੇ ਘਰ ਬਣਾਏ ਹੋਏ ਸੀ ਟਰਾਲੀਆਂ। ਇਹ ਦੇਖੋ ਸਾਫ਼ ਹੀ ਦਿਖ ਰਹੀਆਂ ਨੇ ਕਿ ਇਹ ਉਹ ਟਰਾਲੀਆਂ ਦਾ ਸਮਾਨ ਆ, ਇਹਦੇ ਵਿੱਚੋਂ ਹੋਰ ਵੀ ਬਹੁਤ ਕੁਝ ਨਿਕਲਣਾ ਹੈ।
ਤੁਹਾਡੀ ਸ਼ੱਕ ਤੀ ਸਹੀ ਤੀ, ਸਹੀ ਤੀ ਉਹ ਤਲਾਸ਼ੀ ਦੀ ਕਿ
ਸਾਡਾ ਸ਼ੱਕ ਦਾ ਘੇਰਾ ਸਹੀ ਆ। ਕੱਲ CI ਵਾਲੇ ਇੰਚਾਰਜ ਤੇ ਟੀਮ ਆਈ ਸੀਗੀ ਪਟਿਆਲੇ ਤੋਂ, ਜਾਣੀ ਉਹ ਆਪਦੀ ਟਾਲ ਮਟੋਲ ਜੀ ਕਰਕੇ ਚਲੇ ਗਏ ਆ। ਆਹ ਸਮਾਨ ਦੇਖੋ, ਆਹ ਨਿਕਲ ਰਹੀਆਂ ਨੇ ਪੱਤੀਆਂ ਤੇ ਹੋਰ ਪਈਆਂ ਨੇ ਉੱਧਰ, ਮਤਲਬ ਹੋਰ ਵੱਡੀ ਵੱਡੀ ਤਾਦਾਦ ਦੇ ਵਿੱਚ ਇੱਥੋਂ ਸਮਾਨ ਬਰਾਮਦ ਹੋਣਾ, ਜਿਹੜਾ ਇਹ ਡਰਦੀ ਮਾਰ ਉਹਨਾਂ ਨੇ ਜਦੋਂ ਸਮਾਨ ਬਰਾਮਦ ਹੋ ਗਿਆ ਕਿ ਹੋਰ ਨਾ ਫਸ ਜੇ ਸਾਡੇ ਕੋਲੋਂ।
ਇਹ ਬਿੱਡ ਦੀਆਂ ਪੱਤੀਆਂ ਉਹੀ ਨੇ?
ਇਹ ਬਿੱਡ ਦੀਆਂ ਪੱਤੀਆਂ ਟਰਾਲੀਆਂ ਵਾਲੀਆਂ ਨੇ। ਆਹ ਦੇਖੋ ਤੁਸੀਂ, ਇਸ ਤਰੀਕੇ ਦਾ ਨਟ ਲੱਗੇ ਹੋਏ ਆ, ਇਹ ਜਾਲੀਆਂ ਤੋੜੀਆਂ ਹੋਈਆਂ ਤੂੜੀ ਵਾਲੇ ਜਾਲ ਦੀਆਂ ਨੇ, ਆਹ ਸਾਰੇ ਲੱਗੇ ਹੋਏ ਨੇ। ਇਹ ਉਸ ਬਿੱਡ ਦੀਆਂ ਨੇ ਜਿਹੜਾ ਟਰਾਲੀਆਂ ਦੇ ਉੱਤੇ ਤਰਪਾਲਾਂ ਪਾ ਕੇ ਅਸੀਂ ਘਰ ਬਣਾਏ ਹੋਏ ਸੀ।
ਇਹ ਵੀ ਆਪਾਂ ਸੋਚੀਏ ਵੀ ਜੇ ਉਹਦੀਆਂ ਨਹੀਂ ਵੀ ਹੈਗੀਆਂ ਤਾਂ ਦੱਬਣ ਦੀ ਕੀ ਲੋੜ ਪਈ ਇੱਥੇ?
ਚਲੋ ਇਹ ਗੱਲ ਤੁਹਾਡੀ ਵੱਡੀ ਕਰ ਦਿੰਦੇ ਆ, ਜੇ ਇਹ ਨਗਰ ਕੌਂਸਲ ਦਾ ਸਮਾਨ ਹੈ, ਪਹਿਲੀ ਗੱਲ ਤਾਂ ਉਰੇ ਨਗਰ ਕੌਂਸਲ ਦੀਆਂ ਟਰਾਲੀਆਂ ਤੂੜੀ ਤੇ ਨਹੀਂ ਲੱਗਦੀਆਂ, ਇਹ ਤਾਂ ਬਾਜ਼ਾਰ ਦੇ ਵਿੱਚ ਸਾਫ਼ ਸਫਾਈ ਵਾਲਾ ਕੂੜਾ ਕਰਕਟ ਚੱਕਦੀਆਂ ਜਾਂ ਕਿਤੇ ਹੋਰ ਮਾੜੀ ਮੋਟੀ ਮਿੱਟੀ ਮੁੱਟੀ ਪਾ ਸਕਦੇ ਆ। ਮਤਲਬ ਉਹ ਫਿਰ ਜੇ ਚੋਰੀ ਦਾ ਸਮਾਨ ਨਹੀਂ, ਫਿਰ ਇਹਦਾ ਮਤਲਬ ਇੱਥੇ ਵੱਡਾ ਘਪਲਾ ਨਗਰ ਕੌਂਸਲ ਦੇ ਵਿੱਚ ਇੱਥੇ ਕਰ ਰਹੇ ਨੇ। ਜੇ ਉਸ ਗੱਲ ਨੂੰ ਇੱਕ ਪਾਸੇ ਰੱਖ ਕੇ ਗੱਲ ਕਰੀਏ, ਫਿਰ ਇਹ ਸਮਾਨ ਦੱਬਿਆ ਕਿਉਂ?
ਸਰਕਾਰੀ ਅਦਾਰੇ ਦਾ ਸਮਾਨ ਹੈ, ਸਰਕਾਰ ਦਾ ਸਮਾਨ ਹੈ। ਇੱਥੇ EO ਬੈਠਾ ਹੈ, ਇੱਥੇ ਪ੍ਰਧਾਨ ਬੈਠੀ ਹੈ, ਇੱਥੇ ਘੱਟੋ ਘੱਟ 20-25 MC ਹੋਣੇ ਨਾਭੇ ਦੇ, ਫਿਰ ਇਹ ਉਹਨਾਂ ਤੋਂ ਚੋਰੀਆਂ ਦੱਬਣ ਦੀ ਕੀ ਲੋੜ ਹੈ ਲੋਕਾਂ ਦੇ ਸਾਹਮਣੇ ਹੋਵੇ?
ਨਹੀਂ, ਤੁਹਾਨੂੰ ਕੀ ਲੱਗਦਾ ਜਦੋਂ ਟਾਇਰ ਮਿਲੇ, ਰਿਮ ਮਿਲੇ, ਤਾਂ ਉਸ ਤੋਂ ਬਾਅਦ ਇਹ ਸਮਾਨ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ?
ਦੇਖੋ, ਇਹ ਉਦੋਂ ਦੂਜੇ ਤੀਜੇ ਦਿਨ ਹੀ ਸਮਾਨ ਵੱਡੇ ਪੱਧਰ ਤੇ ਲੁਕੋਇਆ ਗਿਆ ਕਿ ਹੋਰ ਬਰਾਮਦ। ਦੇਖੋ, ਹੋਰ ਬਹੁਤ ਕੁਝ ਨਿਕਲ ਰਿਹਾ।
ਤਸਵੀਰਾਂ ਤੁਹਾਨੂੰ ਸਿੱਧੀਆਂ ਨਾਭੇ ਦੀਆਂ ਦਿਖਾ ਰਹੇ ਹਾਂ ਕਿ JCB ਚੱਲ ਰਹੀ ਹੈ, ਸਮਾਨ ਟਰਾਲੀਆਂ ਦਾ ਨਿਕਲ ਰਿਹਾ। ਕਿਸਾਨ ਕਹਿ ਰਹੇ ਨੇ ਕਿ ਬਿੱਡਾਂ ਦਾ ਸਮਾਨ ਆ ਪੂਰਾ, ਬਹੁਤ ਡੂੰਘਾਈ, ਜਾਣੀ ਕਿ 3-4 ਫੁੱਟ ਦੀ ਡੂੰਘਾਈ ਤੇ ਇਹ ਸਮਾਨ ਨਿਕਲ ਰਿਹਾ ਤੇ ਲਗਾਤਾਰ ਜਿਹੜੇ ਕਿਸਾਨ ਨੇ ਉਹ ਜੈਕਾਰੇ ਵੀ ਛੱਡ ਰਹੇ ਕਿ ਸਾਡੀ ਜਿਹੜੀ ਜੱਜਮੈਂਟ ਸੀ, ਸਾਨੂੰ ਜਿਹੜੀ ਸੂਤਰਾਂ ਨੇ ਜਾਣਕਾਰੀ ਦਿੱਤੀ ਸੀ ਉਹ ਸਹੀ ਸੀ, ਸੱਚਾਈ ਸੀ। ਨਾਭਾ ਨਗਰ ਕੌਂਸਲ EO ਦੀ ਕੋਠੀ ਦੇ ਵਿੱਚੋਂ ਜੋ ਉੱਥੇ ਕੱਚਾ ਥਾਂ ਸੀ ਉਹਦੇ ਵਿੱਚੋਂ ਸਮਾਨ ਨਿਕਲ ਰਿਹਾ। ਕਿਸਾਨ ਕਹਿ ਰਹੇ ਨੇ ਕਿ ਟਰਾਲੀਆਂ ਦਾ, ਸਾਡੀਆਂ ਦਾ ਸਮਾਨ ਆ। ਨਿਆਲ ਸਾਹਿਬ, ਕਿੰਨੀ ਕੁ ਡੂੰਘਾਈ ਚ ਦੱਬਿਆ ਹੋਇਆ, ਕਿੰਨਾ ਕੁ ਡੂੰਘਾ ਟੋਆ ਕਰ ਦਿੱਤਾ?
ਦੇਖੋ, ਇਹ ਡੂੰਘੇ ਦਾ ਤਾਂ ਹੁਣ ਕੋਈ ਅਨੁਮਾਨ ਨਹੀਂ ਵੀ ਕਿੰਨਾ ਡੂੰਘੇ ਹੈ। JCB ਨਾਲ ਇਹਨਾਂ ਨੇ ਸਾਰੀ ਰਾਤ, ਸਾਡੇ ਕੋਲੇ ਜਾਣਕਾਰੀ ਹੈ ਕਿ ਚੱਲਦੀ ਰਹੀ ਹੈ। ਕਿੰਨਾ ਕੁ ਡੂੰਘਾ ਪੱਟ ਕੇ ਦੱਬਿਆ ਕਿ ਉਰੋਂ ਨਿਕਲ ਨਾ ਸਕੇ। ਇਹ ਤਾਂ ਹੁਣ ਮਸ਼ੀਨ ਚੱਲ ਰਹੀ ਹੈ, ਜਿੰਨਾ ਡੂੰਘਾ ਜਾਈ ਜਾਊਗਾ ਸਮਾਨ ਉਹ ਕੱਢ ਕੇ ਕਲੀਅਰ ਹੋ ਜਾਊਗਾ। ਆਪਣੇ ਕੈਮਰੇ ਦੇ ਸਾਹਮਣੇ ਤੁਸੀਂ ਦੇਖੋਗੇ, ਇੱਥੋਂ ਹੋਰ ਬੜਾ ਕੁਝ ਨਿਕਲਣਾ ਹੈ। ਏਸੀ ਵੀ ਨਿਕਲ ਸਕਦੇ ਆ, ਫਰਿੱਜ ਵੀ ਨਿਕਲ ਸਕਦਾ ਹੈ, ਟਰਾਲੀਆਂ ਦੇ ਡਾਲੇ, ਲੋਹਾ, ਗੈਸ ਸਿਲੰਡਰ, ਚੁੱਲ੍ਹੇ ਐਰਾ ਵਗੈਰਾ ਬਹੁਤ ਮਨ ਕਰੇ ਹੋ ਸਕਦਾ ਸਾਡਾ ਤਾਂ ਆਟਾ ਵੀ ਇੱਥੇ ਦੱਬਤਾ ਹੋਵੇ।
ਨਹੀਂ, ਜਿਹੜੀਆਂ ਟਰਾਲੀਆਂ ਦੇ ਰਿਮ ਮਿਲੇ ਸੀ, ਟਾਇਰ ਮਿਲੇ ਸੀ, ਤੁਹਾਨੂੰ ਕੀ ਲੱਗਦਾ ਵੀ ਉਹ ਸਾਰੀਆਂ ਇਹ ਚ ਦੱਬੀਆਂ ਹੋ ਸਕਦੀਆਂ ਨੇ?
ਦੇਖੋ, ਉਹ ਟਰਾਲੀਆਂ ਤਾਂ ਵੇਚੀਆਂ ਗਈਆਂ ਨੇ ਵੱਢ ਕੇ, ਉਹਨਾਂ ਦਾ ਲੋਹਾ ਤੀ ਜਿਹੜਾ ਉਹ ਵੇਚਤਾ, ਜਿਹੜਾ ਜਾਲ ਨੇ ਇਹ ਵਿਕੇ ਨਹੀਂ ਕਿ ਦੇਖੋ ਨਿਕਲ ਰਹੀਆਂ ਨੇ ਪੱਤੀਆਂ।
ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ
ਦੇਖੋ, ਇਹ ਟਰਾਲੀਆਂ ਭਰ ਕੇ, ਟੈਂਪੂ ਭਰ ਕੇ ਸਮਾਨ ਦੇ ਲਿਆਂਦੇ ਗਏ ਆ ਉਰੇ। ਇਹ ਮਤਲਬ ਉਹ ਦੇਖੋ ਸਾਰਾ ਬਿੱਡ ਵਾਲਾ ਸਮਾਨ ਹੈ, ਉਹ ਨਿਕਲ ਰਹੇ ਨੇ ਜਿਹੜੇ ਐਂਗਲ, ਹੋਰ ਬੜਾ ਕੁਛ ਨਿਕਲਣਾ। ਉਹ ਬੈੱਡ ਆ ਟਰਾਲੀ ਦਾ, ਹਾਲੇ ਤਾਂ ਇਹ ਆ ਦੋ ਚਾਰ ਟਰਾਲੀਆਂ ਦਾ ਸਮਾਨ ਹੋ ਸਕਦਾ ਇੱਧਰ ਨੂੰ ਵੀ ਪਟਾਉਣਾ ਪੈ ਜਾਏ, ਇੱਧਰ ਵੀ ਪਿਆ ਹੋਵੇ, ਕਿਉਂਕਿ ਆ ਬਾਅਦ ਦੇ ਵਿੱਚ ਸੱਟਿਆ ਹੋਇਆ ਆ ਸਾਰੀ ਜਗ੍ਹਾ ਹੀ ਸਾਨੂੰ ਸਾਫ਼।
ਦੋ ਟਰਾਲੀਆਂ ਦਾ ਸਮਾਨ ਹੈ।
ਅਸੀਂ ਆਪਾਂ ਖੇਤੀ ਨਾਲ ਜੁੜੇ ਹੋਏ ਲੋਕ ਆ, ਤਾਜ਼ੀਆਂ ਪੱਟੀਆਂ ਹੋਈਆਂ ਨੇ, ਆਪਾਂ ਪਾਈਪ ਲਾਈਨ ਆਰਾ ਵਗੈਰਾ ਪੱਟਦੇ ਰਹਿਣਾ, ਮਿੱਟੀ ਦੱਸਦੀ ਆ ਕਿ ਕਦੋਂ ਦੀ ਪੱਟੀ ਹੋਈ ਹੈ ਇਹ।
ਹੁਣ ਜਾਣੀ ਕਿ ਕਾਰਵਾਈ ਇਹ ਲਗਾਤਾਰ ਕਰਾਵੋਗੇ, ਸਾਰੇ ਪਟਾਵੋਗੇ ਸਾਰੀ ਜਗ੍ਹਾ ਜਿੰਨੀ ਹੈਗੀ?
ਅਸੀਂ ਜਦੋਂ ਤੱਕ ਸਾਡਾ ਪੇਟਾ ਨਹੀਂ ਭਰਦਾ, ਸੰਤੁਸ਼ਟੀ ਨਹੀਂ ਹੁੰਦੀ, ਅਸੀਂ ਜਿੱਥੇ ਇੱਥੇ ਸ਼ੱਕ ਆ ਹੁਣ ਸਾਰਾ ਪਟਾਵਾਂਗੇ। ਜੇ ਪ੍ਰਸ਼ਾਸਨ ਇਹ ਤੋਂ ਆਨਾਕਾਨੀ ਕਰੂ ਵੀ ਇੰਨਾ ਕੁ ਸਮਾਨ ਬਰਾਮਦ ਹੋਇਆ, ਫਿਰ ਅਸੀਂ ਤਿੱਖੇ ਸੰਘਰਸ਼ ਦਾ ਐਲਾਨ ਕਰਾਂਗੇ ਤੇ ਉਹ ਕਰਾਂਗੇ। ਹਾਂ,
ਠੀਕ ਹੈ। ਬਾਕੀ ਕੀ ਲੱਗਦਾ ਤਾਰਾਂ ਕਿੱਥੇ ਤੱਕ ਜੁੜੀਆਂ ਹੋਈਆਂ ਨੇ? ਕਿਉਂਕਿ ਪੰਕਜ ਪੱਪੂ ਸੁਜਾਤਾ ਚਾਵਲਾ ਦੇ ਪਤੀ ਨੇ, ਉਹ ਲਾਈਵ ਹੋਏ, ਉਹਨਾਂ ਨੇ ਕਿਹਾ ਕਿ ਮੈਂ ਤਾਂ 3 ਮਹੀਨੇ ਦਾ ਨਗਰ ਕੌਂਸਲ ਦੇ ਵਿੱਚ ਨਹੀਂ ਆਇਆ, ਛੁੱਟੀ ਤੇ ਆ ਮੈਂ, ਤੇ ਮੇਰੇ ਤੇ ਇਲਜ਼ਾਮ ਲਾਏ ਜਾ ਰਹੇ ਨੇ, ਝੂਠੇ ਪਰਚੇ ਕਰਵਾਏ ਜਾ ਰਹੇ ਨੇ।
ਦੇਖੋ, ਉਹ ਜੇ ਰਾਤ ਲਾਈਵ ਹੋਇਆ।
ਜ਼ਿੰਮੇਵਾਰ ਬੰਦਾ ਹੈ, 3 ਮਹੀਨਿਆਂ ਦੀ ਛੁੱਟੀ ਦੀ ਕੀ ਲੋੜ ਹੈ? ਇਹਦੇ ਵਰਕਸ਼ਾਪ ਦੇ ਵਿੱਚੋਂ ਸਮਾਨ ਬਰਾਮਦ ਹੋਇਆ, ਇਹ ਚੋਰ ਸਾਬਤ ਹੋਇਆ ਤੇ ਪਰਚਾ ਦਰਜ ਹੋਇਆ। ਇਹ ਭਗੌੜਾ ਹੈ, ਭੱਜਿਆ ਹੋਇਆ, ਜ਼ਮਾਨਤ ਲਈ ਹੋਈ ਆ। ਮਤਲਬ ਹੋਰ ਪਰਚਿਆਂ ਦੇ ਵਿੱਚੋਂ ਹੁਣ ਇਹ ਤਾਂ ਡਰਦਾ ਲਾਈਵ ਹੋਇਆ ਕਿ ਨਿਕਲ ਸਕਦਾ, ਮੇਰੇ ਤੇ ਇੱਕ ਪਰਚਾ ਹੋਰ ਹੋ ਜੂ, ਫਿਰ ਇਹ ਸ਼ਬਦ ਕਹਿਣ ਦੀ ਕੀ ਲੋੜ ਹੈ? ਜਿਹੜਾ ਸਾਫ ਬੰਦਾ ਉਹ ਤਾਂ ਉਹਦੀ ਕਹਿੰਦਾ ਕੱਲ ਵੀ ਪੱਟੋ ਜੀ, ਮੈਂ ਜ਼ਿੰਮੇਵਾਰ ਹਾਂ, ਜੇ ਇੱਥੋਂ ਨਿਕਲੂ ਕੋਈ ਗੱਲ ਨਹੀਂ, ਮੈਂ ਗੁਨਾਹਗਾਰ ਹੋ ਸਕਦਾ। ਪਹਿਲਾਂ ਗੁਨਾਹਗਾਰ ਹੋਇਆ ਸਾਬਤ ਜਾਂ ਨਹੀਂ ਹੋਇਆ? ਹੋਇਆ ਨਾ, ਚੋਰ ਸਾਬਤ ਹੋਇਆ। ਇਹਦੀਆਂ ਤਾਰਾਂ ਇੱਥੋਂ ਦੇ ਰਾਜ ਕਰਨ ਵਾਲੇ ਭਗਵੰਤ ਮਾਨ ਮੁੱਖ ਮੰਤਰੀ ਵਰਗਿਆਂ ਨਾਲ ਇਹ ਛੋਟੀਆਂ ਟਿੱਡੀਆਂ ਪਪੜੀਆਂ ਪਾਲੀਆਂ ਹੋਈਆਂ ਨੇ ਉਹਨਾਂ ਦੀਆਂ। ਇੱਥੋਂ ਦਾ ਦੇਵਮਾਨ ਇਹਦੇ ਵਿੱਚ ਇਨਵੋਲਵ ਹੈ, ਇੱਥੋਂ ਦਾ EO ਇਨਵੋਲਵ ਹੈ, ਸਾਰਾ ਸਰਕਾਰੀ ਮਹਿਕਮਾ ਜਿਹੜਾ ਜਿਹੜਾ ਇਹਦੀ ਦੇਖ ਰੇਖ ਦੇ ਵਿੱਚ ਇਹ ਕੰਮ ਹੋਇਆ, ਉਹ ਸਾਰੇ ਜ਼ਿੰਮੇਵਾਰ ਹੈ। ਇੱਕ ਲੋਕਾਂ ਦੀ ਕਿਰਤ ਦਾ ਸਮਾਨ ਲੁੱਟਣਾ, ਲੁੱਟ ਕੇ ਉਹਨੂੰ ਦੱਬ ਦੇਣਾ, ਕੁਝ ਵੇਚ ਦੇਣਾ, ਇਹ ਕਿੱਥੋਂ ਦਾ ਨਿਆਂ ਹੈ? ਕਿ
ਉਹਨਾਂ ਨੇ ਕਿਹਾ ਕਿ EO ਦੀ ਕੋਠੀ ਆ, ਉਹ ਵਰਕਸ਼ਾਪ ਬਣਾਈ ਹੋਈ ਆ ਸਾਡੀ, ਕਿਤੇ ਨਾ ਕਿਤੇ ਸਮਾਨ ਆ ਜਿਹੜਾ ਨਗਰ ਕੌਂਸਲ ਦਾ ਉਹ ਰੱਖਿਆ ਜਾਂਦਾ ਉੱਥੇ, ਕਿ ਸਾਨੂੰ ਤਾਂ ਪਤਾ ਨਹੀਂ, ਕੀ ਪਤਾ ਕੌਣ ਕਿੱਥੇ ਰੱਖ ਜੇ, ਮੈਂ ਤਾਂ ਘਰ ਦੇ ਅੱਗੇ ਕੈਮਰੇ ਲਵਾ ਲਏ ਕਿ ਸਾਡੇ ਘਰ ਦੇ ਅੱਗੇ ਨਾ ਸਿੱਟੇ, ਵੀ ਕਈ ਐਮਸੀ ਨੇ ਉਹ ਇਲਜ਼ਾਮ ਲਾ ਰਹੇ ਨੇ, ਉਹਨਾਂ ਦੀ ਕੋਈ ਚਾਲ ਆ, ਇੱਥੋਂ ਤੱਕ ਕਹਿ ਰਹੇ ਨੇ।
ਦੇਖੋ ਬਾਈ, ਨਗਰ ਕੌਂਸਲ ਦੇ ਵਿੱਚ ਕੋਠੀ ਦੀ ਵਰਕਸ਼ਾਪ ਬਣਾ ਲਈ, ਕੰਮ ਕਰਨ ਸਾਨੂੰ ਕੀ ਤਕਰਾਰ ਹੈ, ਕਰੀ ਜਾਣ, ਅਸੀਂ ਤਾਂ ਕਦੇ ਇੰਟਰਫੇਅਰ ਨਹੀਂ ਕੀਤਾ ਅੱਜ ਤੱਕ ਆ ਕੇ। ਉਹ ਤੁਸੀਂ ਦੇਖ ਸਕਦੇ ਹੋ ਵੀ ਵਰਕਸ਼ਾਪ 'ਚ ਕੀ ਹੈ, ਪਰ ਵਰਕਸ਼ਾਪ ਦਾ ਸਮਾਨ ਬਚਤ ਕੁਝ ਦੱਬਣ ਦੀ ਲੋੜ ਕੀ ਪੈਂਦੀ ਹੈ? ਸਵਾਲ ਤਾਂ ਇਹ ਹੈ ਨਾ ਮੇਨ, ਮਤਲਬ ਚੋਰੀ ਦਾ ਸਮਾਨ ਹੀ ਕਹਾਂਗੇ ਅਸੀਂ ਇਹ ਦੱਬਿਆ ਹੋਇਆ ਟਰਾਲੀਆਂ ਦਾ। ਜੇ ਨਾ ਇੱਕ ਇਹਦੇ ਵਰਕਸ਼ਾਪ ਦੇ ਵਿੱਚੋਂ ਕੁਝ ਬਰਾਮਦ ਹੁੰਦਾ ਤਾਂ ਸ਼ਾਇਦ ਅਸੀਂ ਇਸ ਪਾਸੇ ਨੂੰ ਨਾ ਤੁਰਦੇ। ਸਾਡਾ ਸ਼ੱਕ ਹੈ, ਸਾਨੂੰ ਤਾਂ ਇਹ ਵੀ ਸ਼ੱਕ ਹੈ ਵੀ ਹੋ ਸਕਦਾ ਇਹਦੇ ਘਰੇ ਵੀ ਬਹੁਤ ਕੁਝ ਪਿਆ ਹੋਵੇ, ਉੱਥੇ ਵੀ ਦੱਬ ਲਿਆ ਹੋਵੇ। ਇਹੋ ਜਿਹੇ ਚੋਰਾਂ ਦਾ ਕੀ ਭਰੋਸਾ ਹੈ? ਜਿਹੜੇ ਕਿਸਾਨਾਂ ਨੂੰ ਲੁੱਟ ਸਕਦੇ ਨੇ ਉਹ ਕਿਸੇ ਨੂੰ ਕੀ ਛੱਡਣਗੇ? ਸ਼ਹਿਰ ਨੂੰ ਲੁੱਟ ਕੇ ਖਾ ਗਏ, ਪੂਰੇ ਸ਼ਹਿਰ ਦੁਖੀ ਹੋਇਆ ਪਿਆ। ਜਿਹੜੀਆਂ ਲੋਕਾਂ ਕੋਲੋਂ ਗੱਲਾਂ ਬਾਤਾਂ ਆਉਂਦੀਆਂ ਨੇ ਸਾਨੂੰ, ਮਤਲਬ ਇੱਥੋਂ ਦੇ ਨਗਰ ਕੌਂਸਲ ਨੂੰ ਲੁੱਟ ਕੇ ਖਾ ਕੇ ਦੇਵਮਾਨ ਵਰਗੇ ਵਿੱਚ ਇਨਵੋਲਵ ਨੇ। ਨਹੀਂ ਅੱਜ ਤੋਂ ਕਿ ਜਿੱਦੇ ਪਹਿਲੇ ਦਿਨ ਚੋਰੀ ਦਾ ਪਰਚਾ ਦਰਜ ਹੋਇਆ, ਉਹਦੇ ਘਰ ਵਾਲੀ ਤੋਂ ਉਹਦੀ ਅਸਤੀਫਾ ਲੈ ਕੇ ਉਹਨੂੰ ਆਊਟ ਕਰ ਦੇਣਾ ਚਾਹੀਦਾ ਸੀ, ਜੇ ਲੋਕ ਪੱਖੀ ਸਰਕਾਰਾਂ ਹੁੰਦੀਆਂ। ਪਰ ਸਰਕਾਰਾਂ ਇਹੋ ਜਿਹੇ ਗੁੰਡਿਆਂ ਦਾ ਪੱਖ ਪੂਰਦੀਆਂ ਨੇ, ਇਹੋ ਜਿਹੇ ਪਾਲੇ ਨੇ। ਇਕੱਲਾ ਨਾਭੇ ਦਾ ਕੇਸ ਨਹੀਂ, ਹੋਰ ਬਹੁਤ ਥਾਵਾਂ ਤੇ ਅਸੀਂ ਦੇਖਦੇ ਹਾਂ ਕਿ ਸਰਕਾਰਾਂ ਉਹਨਾਂ ਗੁੰਡੇ ਲੋਕਾਂ ਦਾ ਪੱਖ ਪੂਰਦੀਆਂ ਨੇ। ਜਿਹੜੇ ਲੋਕ ਵੋਟਾਂ ਪਾ ਕੇ ਬਦਲਾਅ ਦੀ ਸਰਕਾਰ ਲਿਆਏ ਸੀ, ਉਹ ਲੋਕਾਂ ਦੇ ਸਰਕਾਰ ਉਲਟ ਚੱਲਦੀ ਹੈ। ਆਹ ਬਦਲਾਅ ਹੈ, ਬਦਲਾਅ ਦੀ ਨੀਤੀ ਇਹ ਹੈ ਕਿ ਲੋਕਾਂ ਦਾ ਸਮਾਨ ਚੋਰੀ ਕਰੋ, ਬਾਰਡਰਾਂ ਤੋਂ ਡਾਂਗਾਂ ਦੇ ਨਾਲ ਮੋਰਚਾ ਠਾਓ, ਜਿਹੜੇ ਹੱਕੀ ਮੰਗਾਂ ਵਾਸਤੇ ਦਿੱਲੀ ਨਾਲ ਲੜਾਈ ਹੋਵੇ, ਪੰਜਾਬ ਦੀ ਸਰਕਾਰ ਇਨਵੋਲਵ ਵਿੱਚ ਹੁੰਦੀ ਹੋਵੇ, ਇਹ ਕਿੱਥੋਂ ਦਾ ਨਿਆਂ? ਮਤਲਬ ਉਹਨੇ ਸਪੋਰਟ ਕਰਨੀ ਸੀ ਕਿ ਦਿੱਲੀ ਤੋਂ ਜੋ ਮੰਗਾਂ ਮਨਵਾ ਰਿਹਾ ਉਹ ਪੰਜਾਬ ਦੇ ਭਲੇ ਵਾਸਤੇ ਮਨਵਾ ਰਿਹਾ, ਸਰਕਾਰ ਦੇ ਭਲੇ ਵਾਸਤੇ ਮਨਵਾ ਰਿਹਾ। ਮਤਲਬ ਸਰਕਾਰ ਦਾ ਉਲਟਾ ਰਵੱਈਆ ਕਿੱਧਰ ਨੂੰ ਜਾ ਰਿਹਾ, ਆਹ ਤੁਹਾਡੇ ਸਾਹਮਣੇ ਹੀ ਆ। ਇਹ 'ਚ ਹੋਰ ਆਉਣ ਵਾਲੇ ਵੱਡੇ ਖੁਲਾਸੇ ਹੋਣੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ।
ਬਿਲਕੁਲ ਜੀ, ਮਨਜੀਤ ਸਿੰਘ ਨਿਆਲ ਨੇ ਜਾਣਕਾਰੀ ਦਿੱਤੀ ਆ, ਪੂਰੀ ਨਾਭਾ ਨਗਰ ਕੌਂਸਲ EO ਦੀ ਕੋਠੀ 'ਚ JCB ਚੱਲ ਰਹੀ ਆ, ਪੁੱਟਿਆ ਜਾ ਰਿਹਾ। ਕਿਸਾਨ ਕਹਿ ਰਹੇ ਸੀ ਕਿ ਇੱਥੇ ਦੱਬਿਆ ਗਿਆ ਸਾਡਾ ਸਮਾਨ ਆ, ਤੇ ਲਗਾਤਾਰ ਨਿਆਲ ਸਾਹਿਬ ਨੇ ਦੱਸਿਆ ਕਿ ਕਿਤੇ ਨਾ ਕਿਤੇ ਜਿਹੜੇ ਵਿੱਡ ਦੀਆਂ ਪੱਤੀਆਂ ਨੇ, ਟਰਾਲੀਆਂ ਦਾ ਸਮਾਨ ਸਾਡਾ, ਉਹ ਨਿਕਲਣਾ ਸ਼ੁਰੂ ਹੋ ਚੁੱਕਿਆ ਇੱਥੋਂ। ਅਸੀਂ ਸਾਰਾ ਹੀ ਪਟਾਵਾਂਗੇ ਇਹ ਤੇ ਸਾਰਾ ਸਮਾਨ ਬਰਾਮਦ ਕਰਾਂਗੇ, ਕਿਉਂਕਿ ਲਗਾਤਾਰ 24 ਘੰਟਿਆਂ ਤੋਂ ਧਰਨੇ ਤੇ ਬੈਠੇ ਸੀ ਅਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਮੌਜੂਦਗੀ ਉਰੇ JCB ਭੇਜੀ ਅਤੇ ਤਲਾਸ਼ੀ ਚੱਲ ਰਹੀ ਹੈ ਨਗਰ ਕੌਂਸਲ EO ਦੀ ਕੋਠੀ ਨਾਭਾ ਦੀ। ਸੋ ਲਗਾਤਾਰ punjabi lok channel ਨਾਲ ਜੁੜੇ ਰਹੋ ਤੇ ਪਲ ਪਲ ਦੀ ਜਾਣਕਾਰੀ ਦਿੰਦੇ ਰਹਾਂਗੇ। ਕੈਮਰਾਮੈਨ ਪ੍ਰੀਤ ਬਰਸਟ ਨਾਲ ਅਮਨਦੀਪ ਸਿੰਘ ਮਾਝਾ, punjabi lok channel.